ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਤੁਸੀਂ ਜੁੜੇ ਹੋ Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ YouTube channel ਨਾਲ। ਇਹ ਪੰਜ ਹਾਰਸ ਪਾਵਰ ਦਾ ਸੋਲਰ ਸਮਰਸੀਬਲ ਵਾਟਰ ਪੰਪ ਹੈ, ਪਿੰਡ ਬਰੇਹ ਨੇੜੇ ਬੁਢਲਾਡਾ, ਜ਼ਿਲਾ ਮਾਨਸਾ। ਪੈਂਤੀ ਤੋਂ ਚਾਲੀ ਫੁੱਟ ਦੇ ਵਿੱਚ ਇੱਥੇ ਵਾਟਰ ਲੈਵਲ ਹੈ ਤੇ ਸੱਠ ਫੁੱਟ ਤੇ ਛੇ ਡਿਲੀਵਰੀ ਪਾਈਪਾਂ ਦੇ ਨਾਲ ਇਹ ਪੰਜ ਹਾਰਸ ਪਾਵਰ ਦੀ ਨੈਸਾ ਕੰਪਨੀ ਦੀ solar special solar submersible motor ਚੱਲਦੀ ਪਈ ਹੈ। ਤਰੀਕ ਹੈ ਅੱਜ ਸੋਲਾਂ ਜੁਲਾਈ ਦੋ ਹਜ਼ਾਰ ਚੌਵੀ, ਦਿਨ ਮੰਗਲਵਾਰ। ਜਿਹੜੇ ਮਾਨਸਾ ਏਰੀਏ ਦੇ ਕਿਸਾਨ ਨੇ, ਜਿਹੜੇ ਬਰੇ ਪਿੰਡ ਦੇ ਨੇੜੇ ਤੇੜੇ ਦੇ ਕਿਸਾਨ ਨੇ, ਉਹ ਜਾਣਦੇ ਹੋਣਗੇ ਵੀ ਅੱਜ ਮੌਸਮ ਠੀਕ ਠਾਕ ਸੀ, ਬੱਦਲਵਾਈ ਜਿਹੀ ਵਾਲਾ ਮੌਸਮ ਸੀ, ਧੁੱਪ ਇੰਨੀ ਤੇਜ਼ ਨਹੀਂ ਸੀ ਔਰ ਬੱਦਲਵਾਈ ਵਾਲੇ ਮੌਸਮ ਦੇ ਵਿੱਚ ਵੀ ਆਪਣਾ ਸੋਲਰ ਪੰਪ ਹੈ ਜਿਹੜਾ ਬਹੁਤ ਵਧੀਆ ਪਰਫਾਰਮੈਂਸ ਦਿੰਦਾ ਪਿਆ। ਤਿੰਨ ਇੰਚੀ ਦਾ ਵਧੀਆ ਫਲੋ ਇਸ ਟਾਈਮ ਆਉਂਦਾ ਪਿਆ। ਪੰਜ ਹਾਰਸ ਪਾਵਰ ਦੀ ਮੋਟਰ ਏ। ਵੈਸੇ ਇੱਥੇ ਅਠਾਰਾਂ ਪੈਨਲ ਲੱਗੇ ਨੇ, ਪਰ ਇੱਕ ਪੈਨਲ ਇਹਨਾਂ ਦਾ ਕਰੈਕ ਏ, ਉਹ ਪੈਨਲ ਚੱਲਦਾ ਨਹੀਂਗਾ। ਸਤਾਰਾਂ ਪੈਨਲਾਂ ਤੇ ਇਸ ਟਾਈਮ ਇਹ ਮੋਟਰ ਚੱਲਦੀ ਪਈ ਏ। I N V T ਦੀ ਇੱਥੇ ਫੋਟੋਵੋਲਟਿਕ ਡਰਾਈਵ ਲੱਗੀ ਏ। ਇਸ ਟਾਈਮ ਬਿਆਲੀ ਪੁਆਇੰਟ ਪਝੱਤਰ, ਲਗਭਗ ਤਰਤਾਲੀ ਦੇ ਆਸ-ਪਾਸ ਫ੍ਰੀਕੁਐਂਸੀ ਚੱਲਦੀ ਪਈ ਏ। ਪੰਜ ਸੌ ਸਾਢੇ ਪੰਜ ਸੌ ਦੇ ਆਸ-ਪਾਸ ਡੀ ਸੀ ਵੋਲਟੇਜ ਆਉਂਦੇ ਪਏ ਨੇ। ਢਾਈ ਸੌ ਵੋਲਟ ਮੋਟਰ ਲੈਂਦੀ ਪਈ ਹੈ ਤੇ ਅੱਠ ਪੁਆਇੰਟ ਦੋ ਐਂਪੀਅਰ, ਲਗਭਗ ਅੱਠ ਐਂਪੀਅਰ ਲੈ ਕੇ ਸਾਢੇ ਪੱਚੀ ਸੌ ਆਰ ਪੀ ਐਮ ਤੇ ਬਿਆਲੀ ਫ੍ਰੀਕੁਐਂਸੀ ਤੇ ਪੰਜ ਹਾਰਸ ਪਾਵਰ ਦੀ ਨੈਸਾ ਕੰਪਨੀ ਦੀ ਸੋਲਰ ਮੋਟਰ ਚੱਲਦੀ ਪਈ ਹੈ। ਬਰੇ ਪਿੰਡ ਦੇ ਵਿੱਚ ਆਪਾਂ ਪਹਿਲਾਂ ਵੀ ਦੋ ਸੋਲਰ ਸਿਸਟਮ ਜਿਹੜੇ ਨੇ ਉਹ ਸੈੱਟ ਕੀਤੇ ਸਨ, ਉੱਥੇ ਸਰਵਿਸ ਪ੍ਰੋਵਾਈਡ ਕਰਵਾਈ ਸੀ। ਇਹ ਤੀਜਾ ਸਿਸਟਮ ਹੈ ਇਸੇ ਪਿੰਡ ਦੇ ਵਿੱਚ ਜਿੱਥੇ ਆਪਾਂ ਸਰਵਿਸ ਪ੍ਰੋਵਾਈਡ ਕਰਵਾਈ ਹੈ। ਪਹਿਲਾਂ ਇੱਥੇ ਗ੍ਰਿਡ ਵਾਲੀ ਮੋਟਰ ਸੀ, ਇਹਨਾਂ ਨੇ ਗ੍ਰਿਡ ਦੀ ਮੋਟਰ ਪਾਈ ਸੀ, ਪਰ ਉਹਦੇ ਨਾਲ ਕੋਈ ਚੰਗੀ ਪਰਫਾਰਮੈਂਸ ਨਹੀਂ ਆਈ। ਕਿਸਾਨ ਵੀਰ ਦੇ ਕਹਿਣ ਮੁਤਾਬਕ ਬੱਦਲਵਾਈ ਦੇ ਵਿੱਚ ਉਹਦਾ ਟ੍ਰਿਪ ਇਸ਼ੂ ਬਹੁਤ ਜ਼ਿਆਦਾ ਸੀ, ਕਾਫੀ ਜ਼ਿਆਦਾ ਪਾਣੀ ਘਟ ਜਾਂਦਾ ਸੀ ਤੇ ਟ੍ਰਿਪ ਕਰ ਜਾਂਦੀ ਸੀ। ਪਰ ਨੈਸਾ ਦੇ ਵਿੱਚ ਇਦਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਇਹ ਮੋਟਰ ਘੱਟ ਤੋਂ ਘੱਟ ਧੁੱਪ ਦੇ ਵਿੱਚ ਵੀ ਤੁਹਾਨੂੰ ਵਧੀਆ ਪਰਫਾਰਮੈਂਸ ਦਿੰਦੀ ਹੈ। ਸੋ ਤੁਸੀਂ ਵੀ ਇੱਕ ਚੰਗੀ ਕੁਆਲਿਟੀ ਦਾ ਸੋਲਰ ਸਿਸਟਮ ਲਵਾਉਣਾ ਚਾਹੁੰਦੇ ਹੋ ਜਾਂ ਪਹਿਲਾਂ ਤੋਂ ਸੋਲਰ ਸਿਸਟਮ ਲਵਾਇਆ ਹੈ, ਤੁਹਾਡੇ ਸੋਲਰ ਸਿਸਟਮ ਨੇ ਪਰਫਾਰਮੈਂਸ ਨਹੀਂ ਦਿੱਤੀ, ਕੋਈ ਸੋਲਰ ਮੋਟਰ ਲੈਣਾ ਚਾਹੁੰਦੇ ਹੋ, ਸੋਲਰ ਡਰਾਈਵ ਲੈਣਾ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦੀ ਸੋਲਰ ਸਰਵਿਸ ਵਾਸਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ ਅਠਾਨਵੇਂ ਇੱਕ ਪੰਤਾਲੀ ਸੱਤ ਬਾਰਾਂ ਗਿਆਰਾਂ। Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਜਾਣਿਆ ਜਾਂਦਾ ਇੱਕ ਵਧੀਆ ਏ ਗ੍ਰੇਡ ਕੁਆਲਿਟੀ ਦੇ ਸੋਲਰ ਸਿਸਟਮ ਤੇ ਚੰਗੀ ਸਰਵਿਸ ਕਰਕੇ। ਤੁਸੀਂ ਸਾਡੇ ਤੋਂ ਇੱਕ ਹਾਰਸ ਪਾਵਰ ਤੋਂ ਲੈ ਕੇ ਪੰਜਾਹ ਹਾਰਸ ਪਾਵਰ ਤੱਕ ਦੇ ਸੋਲਰ ਸਮਰਸੀਬਲ ਤੇ ਸੋਲਰ ਮੋਨੋਬਲਾਕ ਪੰਪ ਲਗਵਾ ਸਕਦੇ ਹੋ। ਜੇ ਤੁਹਾਡੇ ਪਹਿਲਾਂ ਤੋਂ ਕੋਈ ਸੋਲਰ ਸਿਸਟਮ ਲੱਗਿਆ ਹੈ, ਉਹਦੇ 'ਚ ਕਿਸੇ ਡਰਾਈਵ ਦੇ ਵਿੱਚ ਕੋਈ ਐਰਰ ਆਉਂਦਾ ਹੈ, ਕੋਈ ਦਿੱਕਤ ਹੈ, ਬੱਦਲਵਾਈ ਦੇ ਵਿੱਚ ਟ੍ਰਿਪ ਦਾ ਇਸ਼ੂ ਆਉਂਦਾ ਹੈ, ਤਾਂ ਵੀ ਤੁਸੀਂ ਪੈਰਾਮੀਟਰ ਸੈਟਿੰਗ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਪੈਰਾਮੀਟਰ ਸੈਟਿੰਗ ਦੀ ਸਰਵਿਸ ਪੇਡ ਹੈ, ਸਰਵਿਸ ਦੇ ਚਾਰਜੇਸ ਲਏ ਜਾਣਗੇ, ਪਰ ਤੁਹਾਡੇ ਸੋਲਰ ਸਿਸਟਮ ਦੀ ਸਮੱਸਿਆ ਦਾ ਸਮਾਧਾਨ ਤੁਹਾਨੂੰ ਮਿਲੇਗਾ। ਕਿਸੇ ਵੀ ਤਰ੍ਹਾਂ ਦੀ A C D C solar drive ਖਰੀਦਣ ਵਾਸਤੇ ਜਾਂ ਸੋਲਰ ਮੋਟਰ ਖਰੀਦਣ ਵਾਸਤੇ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਜਾਂ ਵੀਡੀਓ 'ਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਦੱਬ ਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਜੁੜੇ ਰਹੋ ਸਾਡੇ ਨਾਲ, ਵੇਖਦੇ ਰਹੋ solar technical YouTube channel Punjabi dairyman solar.